ਆਹ ਦੇਖੋ ਜੀ, ਇੱਕ ਆਪਾਂ ਤੁਹਾਨੂੰ ਹੋਰ ਦਿਖਾਉਣੇ ਹੈਗੇ। ਇਹਦੀ ਵੀ ਤੁਸੀਂ ਦੇਖੋ ਜੀ, ਚੌੜਾਈ ਚੈੱਕ ਕਰੋ ਕਿੰਨੀ ਚੌੜੀ ਹੈਗੀ। ਇਹ ਹੈਗੀ ਹੈ ਜੀ ਦਰੀ ਚਿੜੀਆਂ ਦੀ, ਦੋ ਚਿੜੀਆਂ ਬੈਠੀਆਂ ਨੇ ਇਹਦੇ ਆਲੇ ਦੁਆਲੇ। ਆਹ ਦੇਖੋ ਜੀ, ਇਹ ਵੀ ਕਿਸੇ ਪੇੜ ਤੇ ਬੈਠੀਆਂ ਨੇ ਦੋ ਚਿੜੀਆਂ। ਅੱਜ ਕੱਲ੍ਹ ਤਾਂ ਇਹ ਚਿੜੀਆਂ ਦੇਖਣ ਨੂੰ ਨਹੀਂ ਮਿਲਦੀਆਂ। ਪਹਿਲਾਂ ਜਿਵੇਂ ਦੇ ਪੰਛੀ ਵਗੈਰਾ ਦੇਖਦੇ ਸੀਗੇ, ਉਵੇਂ ਦੇ ਡਿਜ਼ਾਈਨ ਪਾ ਦਿੰਦੀਆਂ ਸੀਗੀਆਂ ਮਾਈਆਂ। ਆਹ ਦੇਖੋ ਜੀ, ਇਹਦੀ ਵੀ ਜਾਲੀ ਚੈੱਕ ਕਰੋ ਤੁਸੀਂ, ਕਿੰਨੀ ਸੋਹਣੀ ਤੇ ਕਿੰਨੀ ਕਰੜੀ ਕਰੜੀ ਹੈਗੀ, ਜਮਾਂ ਵੀ ਉਹ ਨਹੀਂ ਹੋ ਰਹੀ, ਪੂਰੀ ਵਧੀਆ ਐ ਖੜੀ ਖੜੀ ਹੈ ਜਾਲੀ। ਬਾਕੀ ਤੁਸੀਂ ਸਫਾਈ ਦੇਖੋ ਜੀ ਦਰੀ ਦੀ, ਕਿੰਨੀ ਸਾਫੀ ਨਾਲ ਹੈਗੀ, ਜਿਵੇਂ ਕਿ ਇਹਨੂੰ ਹੋ ਗਏ ਨੇ ਪੈਂਤੀ ਸਾਲ ਪਈ ਨੂੰ। ਤੇ ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਤਾਂ ਉਦੋਂ ਛੋਟੀ ਹੁੰਦੀ ਸੀਗੀ, ਮਾੜਾ ਮਾੜਾ ਜਿਹਾ ਮੇਰੇ ਯਾਦ ਆ ਵੀ ਉਹ ਦਰੀਆਂ ਬੁਣਦੀਆਂ ਹੁੰਦੀਆਂ ਸੀ। ਮਾਮੀ ਜੀ ਤੇ ਮਾਸੀ ਜੀ ਕਹਿੰਦੇ ਹੁੰਦੇ ਸੀ ਵੀ ਆਹ ਤੇਰੀ ਦਰੀ ਲਾਈ ਹੋਈ ਹੈਗੀ। ਤੇ ਮੈਨੂੰ ਇੰਨਾ ਵੀ ਨੌਲੇਜ ਹੈ ਨਹੀਂ ਸੀਗੀ ਵੀ ਕੁੜੀਆਂ ਦਾ ਵਿਆਹ ਹੁੰਦਾ ਹੈਗਾ ਤੇ ਦਰੀਆਂ ਵਗੈਰਾ ਲੈ ਕੇ ਜਾਂਦੀਆਂ ਨੇ, ਕਿਉਂਕਿ ਮੈਂ ਬਹੁਤ ਛੋਟੀ ਸੀਗੀ। ਮੰਮੀ ਦੀ ਡੈਥ ਹੋ ਗਈ ਸੀਗੀ, ਮੈਂ ਸੀਗੀ ਨੌ ਕੁ ਸਾਲ ਦੀ। ਤੇ ਫਿਰ ਮੇਰਾ ਦਾਜ ਸੀ ਜਿਹੜਾ ਮਾਮੀ ਜੀ ਨੇ ਤੇ ਮਾਸੀ ਜੀ ਨੇ ਤਿਆਰ ਕਰਿਆ ਸੀਗਾ। ਪਰ ਉਹ ਵੀ ਮਾਮੀਆਂ ਮਾਸੀਆਂ ਵੀ ਆਪਣੇ ਮਾਵਾਂ ਦੇ ਬਰੋਬਰ ਹੀ ਹੁੰਦੀਆਂ ਨੇ, ਤੇ ਇਸ ਕਰਕੇ ਆਪਾਂ ਇਹ ਸਾਂਭ ਕੇ ਰੱਖੀਆਂ ਹੋਈਆਂ ਨੇ ਉਹਨਾਂ ਦੀਆਂ ਨਿਸ਼ਾਨੀਆਂ। ਤੇ ਹੁਣ ਮੰਮੀ ਤਾਂ ਚਲੋ ਪਰਮਾਤਮਾ ਨੇ ਨਹੀਂ ਉਹ ਕਰੀ ਹੈਗੀ, ਜੋ ਉਹਦੀ ਮਰਜ਼ੀ ਹੈਗੀ ਹੈ ਨਾ, ਪਰਮਾਤਮਾ ਉਹੀ ਉਹ ਕਰਦਾ ਜਿਹੜਾ ਉਹਨੂੰ ਚੰਗਾ ਲੱਗਦਾ ਉਹੀ ਕਰਦਾ ਗਾ। ਪਰ ਫਿਰ ਵੀ ਮਾਂ ਤਾਂ ਮਾਂ ਹੀ ਹੁੰਦੀ ਹੈਗੀ, ਤੁਸੀਂ ਸਮਝ ਸਕਦੇ ਹੋ। ਧੀਆਂ ਦਾ ਦੁੱਖ ਤਾਂ ਮਾਂ ਹੀ ਸੁਣਦੀ ਹੁੰਦੀ ਆ। ਚਲੋ ਫਿਰ ਵੀ ਜੀ ਹੁਣ ਕਿਹੜਾ ਹੈ ਨਾ ਪਰਮਾਤਮਾ ਅੱਗੇ ਜ਼ੋਰ ਹੈਗਾ। ਪਰ ਇੱਕ ਰਿਕੁਐਸਟ ਕਰਦੇ ਹਾਂ ਜਦੋਂ ਪਰਮਾਤਮਾ ਅੱਗੇ, ਜਦੋਂ ਬੱਚੇ ਛੋਟੇ ਹੋਣ ਕਿਸੇ ਦੀ ਵੀ ਮਾਂ ਨਹੀਂ ਖੋਹਣੀ ਚਾਹੀਦੀ ਗੀ। ਬਹੁਤ ਔਖਾ ਹੋ ਜਾਂਦਾ ਮਾਂ ਤੋਂ ਬਿਨਾਂ ਰੁਲ ਖੁਲ ਕੇ ਪਲਣਾ। ਪਰ ਜਿਹੜੇ ਮੇਰੇ ਪਾਪਾ ਸੀਗੇ ਉਹ ਬਹੁਤ ਵਧੀਆ ਨੇਗੇ, ਤੇ ਪਾਪਾ ਵੀ ਹੁਣ ਕਾਫੀ ਬਜ਼ੁਰਗ ਨੇਗੇ। ਪਾਪਾ ਨੇ ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਛੱਡੀ, ਪੜ੍ਹਾਈ ਲਿਖਾਈ, ਬਾਕੀ ਹੋਰ ਕੱਪੜਾ ਲੀੜਾ, ਜਿਵੇਂ ਕਿ ਹੋਰ ਆਪਣੇ ਖਰਚੇ ਹੁੰਦੇ ਨੇ ਬੱਚਿਆਂ ਦੇ, ਹਰ ਇੱਕ ਚੀਜ਼ ਸਾਨੂੰ ਲੈ ਕੇ ਦਿੱਤੀ ਹੈਗੀ। ਤੇ ਪਰਮਾਤਮਾ ਦੇ ਲੜ ਲੱਗੇ ਹੋਏ ਨੇ, ਪਰਮਾਤਮਾ ਦਾ ਬਹੁਤ ਬਹੁਤ thank you ਕਰਦੇ ਹਾਂ ਵੀ ਸਾਨੂੰ ਪਾਪਾ ਜੀ ਨੇ ਮਾਂ ਦਾ ਪਿਆਰ ਵੀ ਦਿੱਤਾ ਤੇ ਆਪਣਾ ਤਾਂ ਦੇਣਾ ਹੀ ਦੇਣਾ ਸੀਗਾ। ਤੇ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਜੀ ਮੇਰੇ ਪਾਪਾ।